ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਵੇਖਣ ਲਈ। ਅੱਜ ਆਪਾਂ ਜਿਹੜੀ ਸੂਟ ਦੀ ਵੀਡੀਓ ਪਹਿਲਾਂ ਪਾਈ ਸੀ, ਉਸ ਤੇ ਉਸ 'ਚ ਇੱਕ ਕਲਰ ਹੋਰ ਹੈ, ਗ੍ਰੇ ਕਲਰ ਹੈ ਜੀ ਇਹ। ਇਹਦੀ ਜਿਹੜੀ ਬਾਟਮ ਆ ਉਹ ਗ੍ਰੇ ਕਲਰ ਦੀ ਰਹੂਗੀ। ਸ਼ਰਟ ਦਾ ਕੱਪੜਾ ਸੇਮ ਹੈ, ਸਿਮਰ, ਤੇ ਇਹਦੀ ਮਤਲਬ ਵਰਕ ਵੀ ਸੇਮ ਹੈ। ਇਹ ਸਾਰਾ ਇਹਦਾ ਫਰੰਟ ਪ੍ਰਿੰਟ ਬਣਿਆ ਹੋਇਆ, ਇਹ ਸਾਰਾ ਫਰੰਟ ਤੇ ਆ ਜਾਊਗਾ ਆਪਣੇ ਅਗਲੀ ਸਾਈਡ ਘੇਰੇ ਤੇ। ਤੇ ਜਿਹੜੇ ਮੂਹਰਲੀ ਸਾਈਡ ਬਣਿਆ ਹੋਇਆ ਫਰੰਟ, ਇਹ ਕੱਢਿਆ ਹੋਇਆ, ਇਹ 'ਚ ਆਪਣਾ ਕਢਾਈ ਦੇ ਧਾਗੇ ਦਾ ਕੰਮ ਕੀਤਾ ਹੋਇਆ। ਇਹ ਇਹਦੇ ਬਾਜੂ ਆ ਜਾਣਗੇ, ਇੱਕ ਬਾਜੂ ਆਪਣੀ ਇੱਧਰ ਆ ਜੂ, ਇੱਕ ਇਹਦੀ ਬੈਕ ਸਾਈਡ ਹੋਊ। ਇਹਦੀ ਬੈਕ ਸਾਈਡ ਵੀ ਪ੍ਰਿੰਟ ਬਣਿਆ ਹੋਇਆ ਹੈਗਾ ਪ੍ਰਿੰਟ, ਉਸ ਨੂੰ ਆਪਾਂ ਦਿਖਾਉਣੇ ਆ। ਇਹ ਇਹਦੀ ਬਾਟਮ ਆ ਜੂ। ਬਾਟਮ ਦਾ ਕੱਪੜਾ ਬਹੁਤ ਹੀ ਪਿਆਰਾ, ਸੂਤੀ ਕਾਟਨ ਤੇ ਉਸ ਤੋਂ ਵੀ ਵਧੀਆ। ਇਸ ਤਰ੍ਹਾਂ ਇਹ ਆਪਣੀ ਸਾਰੀ ਆ ਗਈ। ਜਿਹੜੀ ਇਹ ਕਮੀਜ਼ ਹੈ, ਇਹ ਸਿਮਰ ਦੀ ਰਹੂਗੀ। ਪ੍ਰਾਈਜ਼ ਇਹਦਾ ਉਹੀ ਅੱਠ ਸੌ ਜੀ, ਤੇ ਬਸ ਇਹ 'ਚ ਕਲਰ ਦਾ ਚੇਂਜ ਕੀਤਾ ਗਿਆ। ਬਹੁਤ ਹੀ ਪਿਆਰਾ ਕਲਰ ਹੈ। ਜੇ ਕਿਸੇ ਨੇ ਬਾਈ ਕਰਨਾ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਇਸ ਤਰ੍ਹਾਂ ਦੇਖੋ, ਤੇ ਆਪਾਂ ਤੁਹਾਨੂੰ ਇਹਦਾ ਦੁਪੱਟਾ ਦਿਖਾਉਂਦੇ ਆ। ਇਹ ਦੁਪੱਟਾ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਹੈਗਾ, ਤੇ ਫੋਰ ਟੂ ਸਾਈਡ ਬਣੀ ਹੋਈ ਹੈ ਇਹਦੀ। ਇਸ ਤਰ੍ਹਾਂ ਪ੍ਰਿੰਟ ਟੂ ਸਾਈਡ ਬਣੀ ਹੋਈ ਆ, ਵਿਚਾਲੋਂ ਪਲੇਨ ਹੈ। ਇਸ ਤਰ੍ਹਾਂ ਇਹ ਆਪਣਾ ਦੁਪੱਟਾ ਜਿਹੜਾ ਪੂਰਾ ਪਿਓਰ ਦਾ, ਹਾਫ ਪਿਓਰ ਨਹੀਂ ਹੈਗਾ, ਸੈਮੀ ਪਿਓਰ ਨਹੀਂ, ਪਿਓਰ ਦਾ ਦੁਪੱਟਾ ਪੂਰਾ। ਇਹ ਬੈਕ ਆ ਗਿਆ ਕਮੀਜ਼ ਦਾ, ਵਰਕ ਸੇਮ ਆ, ਬਸ ਇਹਦੇ ਉੱਤੇ ਜਿਹੜੀ ਆਪਣੇ ਧਾਗੇ ਨਾਲ ਉੱਤੇ ਕਢਾਈ ਕੀਤੀ ਹੋਈ ਆ, ਉਹ ਬੈਕ ਸਾਈਡ ਤੇ ਹੈ ਨਹੀਂ। ਇਹਦੀ ਇੱਕ ਬਾਜੂ ਸਾਈਡ ਤੋਂ ਇੱਧਰਲੀ ਸਾਈਡ ਤੋਂ ਰਹਿ ਜੂ, ਇੱਕ ਸਿੱਧੀ ਸਾਈਡ ਤੋਂ। ਇਸ ਤਰ੍ਹਾਂ ਇਹਦੇ ਬਾਜੂ ਦੋਨੇ ਸਾਈਡ ਤੋਂ ਲੈਣਗੀਆਂ। ਇੱਧਰ ਆਪਣਾ ਇਹ ਸਾਰਾ ਕਮੀਜ਼ ਲੈ ਜੂਗਾ। ਵਰਕ ਮੂਹਰੇ ਮਗਰ ਸੇਮ ਜੀ ਹੈ, ਤੇ ਬਾਕੀ ਕਢਾਈ ਇਹਦੀ ਹੋ ਕੀਤੀ ਹੈ। ਜੇ ਕਿਸੇ ਨੇ ਬਾਏ ਕਰਨਾ ਤਾਂ ਕਰ ਸਕਦੇ ਹੋ। ਵੀਡੀਓ ਵੇਖਣ ਲਈ thank you ਜੀ।